ਖੇਤਾਂ ਵਿੱਚ ਲੱਗੀ ਅੱਗ ਕਾਰਨ ਦੋ ਮੱਝਾਂ ਝੁਲਸ ਕੇ ਮਰੀਆਂ, 6 ਗੰਭੀਰ ਜ਼ਖਮੀ, ਮਕਾਨ ਵੀ ਸੜਿਆ। ਨਹੀਂ ਪਹੁੰਚੀ ਪੁਲਿਸ ਤੇ ਫਾਇਰ ਬ੍ਰਿਗੇਡ। ਬਿਲਗਾ ਕੱਲ੍ਹ ਆਏ ਤੂਫਾਨ ਨਾਲ ਜਿੱਥੇ ਜਨਜੀਵਨ ਪੂਰੀ ਤਰ੍ਹਾਂ ਠੱਪ ਹੋ ਗਿਆ, ਉੱਥੇ ਹੀ ਇੱਥੋਂ ਨਜ਼ਦੀਕੀ ਪਿੰਡ ਸੰਗੋਵਾਲ ਵਿਖੇ ਨਾੜ ਨੂੰ ਲੱਗੀ ਅੱਗ ਕਾਰਨ ਦੋ ਮੱਝਾਂ ਸੜ ਕੇ ਮਰ ਗਈਆਂ, ਜਦਕਿ 6 ਬੁਰੀ ਤਰ੍ਹਾਂ ਝੁਲਸ ਗਈਆਂ। ਇਸ ਸਬੰਧੀ ਬਲਵੀਰ ਕੌਰ ਨੇ ਦੱਸਿਆ ਕਿ ਰਾਤ ਤੂਫਾਨ ਆਉਣ ਤੋਂ ਪਹਿਲਾਂ ਮੈਂ ਖੇਤਾਂ ਵਿੱਚ ਅੱਗ ਲਗਾਉਣ ਤੋਂ ਪਹਿਲਾਂ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਰੋਕਿਆ ਸੀ, ਪਰ ਪ੍ਰਵਾਸੀ ਮਜ਼ਦੂਰਾਂ ਨੇ ਮੇਰੀ ਗੱਲ ਨਹੀਂ ਮੰਨੀ। ਫਿਰ ਅੱਗ ਲੱਗਣ ਤੋਂ ਕੁਝ ਦੇਰ ਬਾਅਦ ਜੀ ਜ਼ਬਰਦਸਤ ਤੂਫਾਨ ਆ ਗਿਆ, ਜਿਸ ਨੇ ਅੱਗ ਨੂੰ ਤੇਜ਼ ਕਰ ਦਿੱਤਾ ਅਤੇ ਇਹ ਅੱਗ ਸਾਡੇ ਘਰ ਵਿੱਚ ਆ ਵੜੀ, ਜਿਸ ਨੇ ਘਰ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਮੇਰੀ ਇੱਕ ਮੱਝ ਇਸ ਅੱਗ ਦੀ ਲਪੇਟ ਵਿੱਚ ਆ ਕੇ ਮਰ ਗਈ ਤੇ 6 ਬੁਰੀ ਤਰ੍ਹਾਂ ਝੁਲਸ ਗਈਆਂ। ਉਸਨੇ ਕਿਹਾ ਕਿ ਪੁਲਿਸ ਨੂੰ 112 ਨੰਬਰ ਤੇ ਵੀ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਪਰ ਕੋਈ ਨਹੀਂ ਪਹੁੰਚਿਆ। ਇਸੇ ਤਰ੍ਹਾਂ ਇਸ ਪਿੰਡ ਵਿੱਚ ਅੱਗ ਨੇ ਸਵਰਨ ਕੌਰ ਦੀ ਇੱਕ ਮੱਝ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਤੇ ਉਸ ਦੀ ਵੀ ਮੌਤ ਹੋ ਗਈ। ਇਸ ਤੋਂ ਇਲਾਵਾ ਸਵਰਨ ਕੌਰ ਦਾ 1 ਏਕੜ ਵਿੱਚ ਲੱਗਿਆ ਪਾਪੂਲਰ ਦਾ ਦਰੱਖਤ ਵੀ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਤੁਸੀਂ ਕਹਿੰਦੇ ਆ ਜਿਹੜਿਆਂ ਦੇ ਭਈਆਂ ਨੇ ਅੱਗ ਲਾਈ ਆ, ਉਹ ਪਰਿਵਾਰ ਤੁਹਾਡੇ ਕੋਲ ਕੋਈ ਤਸੱਲੀ ਦੇਣ ਲਈ ਜਾਂ ਆਇਆ ਤੁਹਾਡੇ ਕੋਲ ਕੋਈ ਵੀ?
ਹਾਂਜੀ, ਨਹੀਂ ਆਏ, ਨਹੀਂ ਆਏ ਜੀ। ਭਈਏ ਬਾਹਰ ਖੱਤਿਆਂ 'ਚ ਫਿਰਦੇ ਨੇ, ਕੋਈ ਨਹੀਂ ਸਾਡੇ ਕੋਲ ਪਹੁੰਚਿਆ ਹਜੇ ਤੱਕ ਵੀ ਨਹੀਂ ਕਿਸੇ ਆ ਕੇ ਕਿਹਾ ਵੀ ਮਾੜਾ ਹੋਇਆ।
ਨਹੀਂ, ਜਿਨ੍ਹਾਂ ਨੇ ਭਈਏ ਰੱਖੇ ਆ, ਭਈਏ ਮਾਲਕ ਆਪ ਆਏ ਨਹੀਂ?
ਹਾਂ, ਨਾ, ਨਹੀਂ ਆਏ ਮਾਲਕ, ਕੋਈ ਨਹੀਂ ਆਇਆ ਜੀ, ਸਾਰੇ ਪਿੰਡ 'ਚ ਨਹੀਂ ਆਇਆ, ਫੁੱਲਣਾ 'ਚੋਂ ਉਹ ਨਹੀਂ ਆਏ।
ਸਾਰਾ ਪਿੰਡ ਆ ਗਿਆ, ਬਾਕੀ ਉਹ ਨਹੀਂ ਆਏ।
ਬੀਬੀ ਸਾਡਾ ਨਾਂ ਵੀ ਲੈ।
ਮੇਰਾ ਸਵਰਨ ਕੌਰ ਨਾਂ।
ਕੀ ਹੋਇਆ?
ਸਾਡੀ ਮੱਝ ਸੜ ਗਈ, ਸਾਡਾ ਸਾਰਾ ਤੂੜੀ ਵਾਲਾ ਕੁੱਪ ਵੀ ਸੜ ਗਿਆ, ਸਾਡਾ ਜੋ ਸਮਾਨ ਸੀਗਾ ਖੂਹ 'ਤੇ ਉਹ ਸੜ ਗਿਆ। ਦੇਖਿਆ ਜਾਵੇ ਭਾਵੇਂ ਤੇ ਭਾਵੇਂ ਫੋਟੋਆਂ ਵੀ ਸਾਡੇ ਕੋਲ ਆ, ਸਾਰੇ ਵੀਡੀਓ ਤੁਸੀਂ ਵੀ ਜਾ ਸਕਦੇ ਆ। ਪੁਲਿਸ ਵੀ ਨਹੀਂ ਆਈ, ਕੋਈ ਪਿੰਡ ਦੇ ਵੀ ਨਹੀਂ ਸਾਡੇ ਤੇ ਗਏ, ਮੈਂਬਰ ਸਰਪੰਚ ਵੀ ਨਹੀਂ ਗਏ ਸਾਡੇ ਤੇ ਖੂਹ 'ਤੇ। ਅਸੀਂ ਹੁਣ ਵੀ ਮੈਂ ਭਾਜੀ ਉਹਨਾਂ ਨੂੰ ਕਿਹਾ, ਮੈਂ ਕਿਹਾ ਜਾ ਕੇ ਤਾਂ ਆਓ ਸਾਡੇ ਖੂਹ 'ਤੇ ਦੇਖੋ ਤਾਂ ਸਹੀ। ਅਸੀਂ ਆਪ ਸਵੇਰ ਦੀ ਨਾ ਚਾਹ ਪੀਤੀ ਨਾ ਕੁਛ, ਚਾਰ ਗੇੜੇ ਹੋ ਗਏ ਮੈਂ ਪਿੰਡ 'ਚ ਆਈ, ਇਹਨਾਂ ਦੇ ਵੀ ਮੱਝਾਂ ਲੂਹ ਹੋਈਆਂ ਆ, ਇਹਨਾਂ ਦੇ ਘਰੇ ਆਉਂਦੀ ਆ। ਮੈਂ ਕਿਹਾ ਤੁਸੀਂ ਕੀ ਲਿਖਾਇਆ, ਕਿੱਦਾਂ ਕੀਤੀ ਆ, ਸਾਨੂੰ ਵੀ ਦੱਸੋ। ਅਸੀਂ ਵੀ ਭੱਜ। ਇੱਕ ਮੇਰੀ ਮੱਝ ਅੱਗੇ ਚੋਰੀ ਹੋ ਗਈ, 2 ਕੁ ਸਾਲ ਹੋ ਗਏ, ਉਹਦਾ ਨਹੀਂ ਪਤਾ ਲੱਗਾ। ਮੇਰੀ ਤਾਂ ਇੱਕੋ ਹੀ ਝੋਟੀ ਸੀਗੀ, ਮੈਂ ਤਾਂ ਉਹ ਵੀ ਜਾਨੀ। 10 ਦਿਨਾਂ ਬਾਅਦ ਸਾਡੇ ਘਰੇ ਆਪ ਲੜਾਈ ਹੋ ਗਈ ਵੀ ਤੂੰ ਜਾਂਦੀ ਨਹੀਂ ਖੂਹ 'ਤੇ, ਤੇ ਸਾਨੂੰ ਪਤਾ ਨਹੀਂ 7 ਕੁ ਵਜੇ ਅੱਗ ਲਾਈ ਆ, ਤਿੰਨ ਬੰਦਿਆਂ ਦਾ ਨਾਂ ਆਉਂਦਾ ਆ। ਸਾਡੇ ਬੰਦੇ ਆਉਣ ਲੱਗੇ ਆ, ਸਰਪੰਚ ਘਰੇ ਬੈਠੇ ਆ, ਜਿਨ੍ਹਾਂ ਜਿਨ੍ਹਾਂ ਨੇ ਅੱਗ ਲਾਈ ਸਾਨੂੰ ਉਹਨਾਂ ਨੂੰ ਸਾਨੂੰ ਹਰਜਾਨਾ ਦੇਣ ਸਾਡੀ ਝੋਟੀ ਦਾ।
ਝੋਟੀ ਮਰ ਗਈ?
ਹਾਂ, ਝੋਟੀ ਉਦੋਂ ਹੀ ਮਰ ਗਈ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ।
ਕੀ ਗੱਲ ਹੋਈ, ਕਿੱਦਾਂ ਨੁਕਸਾਨ?
ਗੱਲ ਕੀ ਹੋਣੀ ਜੀ, ਸ਼ਾਮ ਨੂੰ ਨਾ ਜਾਣੀ ਕੱਲ੍ਹ ਕੋਈ ਤਕਰੀਬਨ 6, 6:30 ਵਜੇ ਤੇ ਆਪਣੀ ਹਨੇਰੀ ਆਈ ਆ ਜੀ।
ਹੂੰ।
ਤੇ ਹਨੇਰੀ ਆਈ ਆ ਤਾਂ ਅਸੀਂ ਪਿੰਡ ਨੂੰ ਚਲੇ ਗਏ ਆ ਤੇ ਫਿਰ ਸਾਨੂੰ ਪਿੱਛ ਫੋਨ ਕਾਲ ਗਈ ਆ ਵੀ ਤੁਹਾਡੇ ਖੂਹ 'ਤੇ ਅੱਗ ਲੱਗੀ ਹੋਈ ਆ।
ਹੂੰ।
ਤੇ ਅਸੀਂ ਫਿਰ ਆ ਕੇ ਦੇਖਿਆ ਤਾਂ ਅੱਗ ਇੰਨੀ ਜ਼ਿਆਦਾ ਸੀ ਤੇ ਜਾਣੀ ਲਾਗੇ ਵੀ ਨਹੀਂ ਆ ਹੁੰਦਾ ਸੀ। ਤੇ ਉਹਦੇ ਨਾਲ ਫਿਰ ਜਿੱਦਾਂ ਅੰਦਰ ਤੂੜੀ ਸੀ, ਬਾਹਰ ਪਈ ਸੀ ਕੋਈ ਤੂੜੀ, ਉਹ ਸੜ ਗਈ ਤੇ ਕੁਛ ਅੰਦਰ ਪਈ ਸੀ, ਤੇ ਉਹਦੇ ਨਾਲ ਅੰਦਰ ਵੀ ਤੂੜੀ ਨੂੰ ਅੱਗ ਲੱਗ ਗਈ, ਸਾਰੇ ਅੰਦਰ ਵੀ ਜਿਹੜੇ ਸੜ ਗਿਆ ਜੀ ਅੰਦਰ।
ਆਹ ਪਾਪੂਲਰ ਤੁਹਾਡੇ ਆ?
ਹਾਂਜੀ, ਪਪੂਲਰ ਸਾਡੇ ਆ ਜੀ।
ਇਹ ਖੱਤਾ ਲੂ ਹੋ ਗਿਆ ਪਾਪੂਲਰ?
ਹਾਂਜੀ, ਪਪੂਲਰਾਂ ਦਾ ਵੀ ਖੇਤ ਲੂਹ ਹੋ ਗਿਆ ਜੀ। ਉਹ ਜਿਹੜੀ, ਹਾਂਜੀ, ਇਹ ਝੋਟੀ ਵੀ ਉਧਰ ਪਪੂਲਰਾਂ ਦੇ ਵਿੱਚ ਦੀ ਹੁੰਦੀ ਹੁੰਦੀ ਜੀ ਅੱਗ ਫਿਰ ਇੱਧਰ ਆ ਗਈ ਆ।
ਤੇ ਆ ਝੋਟੀ?
ਇੱਧਰ ਆਉਣਾ ਚਰਨਜੀਤ ਆ, ਚਰਨਜੀਤ ਸਨ of Darshan Singh, ਤੇ ਇਹਦੀ ਇਹ ਝੋਟੀ ਨੁਕਸਾਨੀ ਗਈ ਜੀ, ਜਾਨ ਚਲ ਗਈ ਵਿਚਾਰੀ ਦੀ। ਇਸ ਕਰਕੇ ਜੀ ਬਹੁਤ ਜ਼ਿਆਦਾ ਨੁਕਸਾਨ ਆ ਜੀ, ਜਾਣੀ ਹੱਦੋਂ ਵੱਧ ਆ ਜੀ। ਆਹ ਦੇਖ ਲਓ ਪਪੂਲਰਾਂ ਦਾ ਵੀ ਤੁਸੀਂ ਦੇਖ ਲਓ। ਤੇ ਇਹ ਤੋਂ ਬਾਅਦ ਅੱਗੇ ਵੀ ਅੱਗ ਚਲੀ ਗਈ, ਅੱਗੇ ਜਾ ਕੇ ਦੋ ਧੜਾਂ ਤੂੜੀ ਦੀਆਂ ਅੱਗੇ ਲੋਹਤੀਆਂ। ਉਹ ਹੈਗਾ ਜੀ ਮੁੰਡਾ ਸੋਨੂ ਆ, ਸਨ of Ranjit Singh ਆ ਜੀ।
ਅੱਗ ਲੱਗੀ ਕਿੱਦਾਂ?
ਇਹ ਅੱਗ ਜੀ ਕੋਈ ਤਕਰੀਬਨ 5, 5:15 ਵਜੇ ਪਾੜਿਆਂ ਦੇ ਮੁੰਡੇ ਆ ਜੀ, ਉਹਨਾਂ ਨੇ ਅੱਗ ਲਾਈ ਆ ਜੀ ਉਹਦੇ। ਤੇ ਉਹ ਮੁੰਡੇ ਦਾ ਨਾਂ ਹੈਗਾ ਜੀ ਦੀਪਾ।
4 ਵਜੇ ਦੀ ਗੱਲ ਹੈ।
4, 4:30 ਵਜੇ, 5 ਕੁ ਵਜੇ ਦੀ ਗੱਲ ਜੀ। ਅਸੀਂ ਜਿੱਦਾਂ ਦੇਖਿਆ ਜੀ, ਉਹ ਸ਼ਾਮੀ ਅੱਗ ਲਾਈ ਆ ਜੀ ਉਹਨੇ। ਉਹ ਅੱਗ ਲਾਉਣ ਨਾਲ ਫਿਰ ਯਕਦਮ ਹਨੇਰੀ ਆ ਗਈ ਆ। ਹਨੇਰੀ ਨੇ ਫਿਰ ਉਹ ਅੱਗ ਜਿਹੜੀ ਆਪਣੀ ਲਪੇਟ ਦੇ ਵਿੱਚ ਲੈ ਲਈ ਜੀ, ਭਿਆਨਕ ਰੂਪ ਧਾਰ ਲਿਆ। ਅਸਮਾਨ ਦੇ ਵਿੱਚ ਜਾਣੀ ਅੱਗ ਜਿਹੜੀ ਉੱਡ ਰਹੀ ਸੀ ਜੀ। ਆ ਪਪੂਲਰ ਤੁਸੀਂ ਮੌਕੇ 'ਤੇ ਦੇਖ ਲਓ ਜਾ ਕੇ, ਪਪੂਲਰਾਂ ਦਾ ਸਿਰ ਜਿੱਦਾਂ ਲੂ ਉੱਤੋਂ ਜਾਣੀ ਲੂਹ ਹੋਇਆ ਆ, ਇੰਨਾ ਨੁਕਸਾਨ ਹੈ, ਉਸ ਕੁੰਬਲਾਂ ਤੱਕ ਨਹੀਂ ਬਚੀਆਂ ਜੀ ਉਹਨਾਂ ਦੀਆਂ। ਤੇ ਉਹਨੇ ਫਿਰ ਉਹ ਜਿਹੜੀ ਅੱਗ ਸੀ, ਇੰਨਾ ਤੂਫਾਨ ਦਾ ਰੂਪ ਸੀ ਜੀ। ਜਾਣੀ ਅਸੀਂ ਡਿਮਾਂਡ ਇਹੀ ਕਰਦੇ ਹਾਂ ਜੀ, ਸਾਡਾ ਜਿਹੜਾ ਵਾਜਬ ਸਾਡਾ ਮੁਆਵਜ਼ਾ ਸਾਨੂੰ ਮਿਲੇ ਤੇ ਉਹਦੇ 'ਤੇ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਅੱਗ ਜਿਹੜੀ ਆ, ਅੱਗ ਤਾਂ ਉੱਦਾਂ ਨਹੀਂ ਲਾਉਣੀ ਚਾਹੀਦੀ।
ਕੀ ਤੁਸੀਂ ਡਿਮਾਂਡ ਕਰਦੇ ਆ?
ਫਿਰ ਇੱਕ ਮੌਸਮ ਖਰਾਬ ਆ ਤੇ ਆਪਾਂ ਨੂੰ ਪਹਿਲਾਂ ਚੇਤਾਵਨੀ ਦਿੱਤੀ ਹੋਈ ਆ, 2-3 ਦਿਨ ਪਹਿਲਾਂ ਚੇਤਾਵਨੀ ਦਿੱਤੀ ਵੀ ਤੂਫਾਨ ਜਿਹੜਾ ਭਾਰਾ ਆਉਣਾ, ਉਹਦੇ ਬਾਵਜੂਦ ਵੀ ਦੇਖ ਲਓ ਜੀ ਅੱਗ ਲਾਈ ਆ। ਤੇ ਇਸ ਕਰਕੇ ਜੀ ਜਿਹੜਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਜੀ। ਗਰੀਬ ਬੰਦਾ ਕਿੱਦਾਂ ਪਾਲਦਾ ਆ ਚੀਜ਼ ਨੂੰ, ਇਹੀ ਸਾਡੀ ਰੋਜੀ ਰੋਟੀ ਆ ਸਾਡੀ ਜੀ, ਅਸੀਂ ਇਹਦੇ 'ਚੋਂ ਕਮਾਉਣਾ ਆ। ਤੇ ਹੁਣ ਉਹੀ ਸਾਡੀ ਜਾਂਦੀ ਲੱਗੀ ਆ ਜੀ, ਅਸੀਂ ਦੱਸੋ ਕੀ ਕਰੀਏ ਖੜ੍ਹੇ ਤੇ ਮੌਕੇ 'ਤੇ ਸਾਨੂੰ ਕੋਈ ਸੁੱਝਦਾ ਨਹੀਂ ਜੀ।
ਪੁਲਿਸ ਰਿਪੋਰਟ ਕੀਤੀ ਬਲਕਿ ਤੁਸੀਂ?
ਪੁਲਿਸ ਰਿਪੋਰਟ ਜੀ ਅਸੀਂ ਲਿਖੀ ਹੋਈ ਹੈ ਜੀ ਤੇ ਅਸੀਂ ਫੜਾ ਕੇ ਆਉਣੀ ਹੈ ਜੀ। ਹਾਂਜੀ।
ਹਾਂਜੀ, ਪਹਿਲਾਂ ਨਾ ਜਿੱਦਾਂ ਦੂਜਾ ਲਾਈਟ ਪਤਾ ਨਹੀਂ ਸੀਗਾ ਇਹਦਾ ਵੀ ਕਿੱਦਾਂ ਇੱਕਦਮ ਜਿਹਦਾ ਨਾ ਅਚਨਚੇਤ ਹੀ ਆ ਗਈ ਆ ਤੇ ਉੱਤੇ ਕੋਠਿਆਂ 'ਤੇ ਬਾਲਣ ਪਿਆ ਸੀ ਜਾਂ ਕੁਛ ਹੋਰ ਤੂੜੀ ਦੇ ਕਮਰੇ ਸੀ, ਉਹਨਾਂ ਨੂੰ ਅੱਗ ਬਹੁਤ ਜ਼ਿਆਦਾ ਤੇਜ਼ ਲੱਗੀ। ਕੋਠੇ ਉੱਤੇ ਜਦੋਂ ਬਾਲਣ ਨਾ ਪਿਆ ਸੀਗਾ, ਅੱਗ ਮਚੀ ਬਹੁਤ ਜ਼ਿਆਦਾ ਤੇ ਜੇ ਤੂੜੀ ਉੱਡ ਕੇ ਪਿੰਡਾਂ ਨੂੰ ਜਾਂਦੀ, ਤਕਰੀਬਨ ਸਾਰੇ ਪਿੰਡ 'ਚ ਜਿਹੜੀ ਆ ਲੋ ਹੁੰਦੀ ਸੀਗੀ। ਤਕਰੀਬਨ ਬਹੁਤ ਜਾਣੀ ਜੇ ਮੀਂਹ ਨਾ ਆਉਂਦਾ ਤਾਂ ਬਹੁਤ ਜ਼ਿਆਦਾ ਸਾਰਾ ਪਿੰਡ, ਕਿਉਂ ਤੂੜੀ ਅੱਗ ਲੱਗੀ ਹੋਈ ਉੱਡ ਕੇ ਕਿਸੇ ਵੀ ਕਮਰੇ 'ਚ ਵੜਦੀ, ਇੱਧਰ ਉੱਧਰ ਜਾਂਦੀ ਆ ਤੇ ਬਹੁਤ ਬੁਰਾ ਹਾਲ ਹੋ ਜਾਂਦਾ।
ਹੂੰ।
ਤੇ ਉਹ ਜਾਣੀ ਇੱਦਾਂ ਕਿ ਮੀਂਹ ਨੇ ਥੋੜ੍ਹਾ ਜਿਹਾ ਰੱਖ ਲਿਆ, ਮੱਝਾਂ ਦਾ ਨੁਕਸਾਨ ਹੋ ਗਿਆ, 7 ਮੱਝਾਂ ਸੀਗੀਆਂ ਜਿੱਦਾਂ ਹੈ ਨਾ।
ਚਲੋ ਮੀਂਹ ਪੈਣ ਦੇ ਨਾਲ ਜਾਨੀ ਜਿਹੜਾ ਨੁਕਸਾਨ ਹੈ।
ਜੋ ਵੀ ਹੁਣ ਮੰਨ ਲਾ ਇਹਨਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਪ੍ਰਸ਼ਾਸਨ ਵੱਲੋਂ ਵੀ ਜਾਂ ਕਿਸੇ ਵੀ ਗੌਰਮੈਂਟ ਵੱਲੋਂ ਵੀ, ਆਪਾਂ ਵੀ ਕਰਾਂਗੇ ਜਿੰਨਾ ਹੋ ਸਕਦਾ।
ਤੇ ਪਿੰਡ ਵਾਲਿਆਂ ਨੂੰ ਵੀ ਚਾਹੀਦਾ, ਥੋੜ੍ਹੇ ਗਰੀਬ ਬੰਦੇ ਆ ਪਿੰਡ ਘਰੋਂ ਵੀ ਹੈ ਨਾ, ਤੇ 6-7 ਲੱਖ ਦੀਆਂ ਮੱਝਾਂ ਆ, ਕੁਛ ਨਾ ਕੁਛ ਕੰਪਨਸੇਸ਼ਨ ਇਹਨਾਂ ਨੂੰ ਮਿਲਣਾ ਚਾਹੀਦਾ, ਕੋ ਭਾਈਚਾਰੇ ਨੂੰ ਵੀ ਰਲ ਕੇ ਵੀ ਜਿੱਦਾਂ ਵੀ ਹੋਵੇ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਆ। ਤੇ ਗੌਰਮੈਂਟ ਵੱਲੋਂ ਵੀ ਉਹਨਾਂ ਨੂੰ ਵੀ ਚਾਹੀਦਾ ਵੀ ਕੁਛ ਨਾ ਕੁਛ ਇਹਨਾਂ ਦਾ ਜਾਂ
ਜਿਨ੍ਹਾਂ ਦੇ
ਜਿਹੜਾ ਕਰਜ਼ਾ ਹੈ।
ਲੋਨ ਆ ਵਗੈਰਾ ਉਹ ਮਾਫ ਹੋ ਜਾਏ, ਕਿਉਂਕਿ ਘਰ ਵੀ ਸੜਿਆ, ਕਮਰੇ ਲੂਹ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਿਉਂਕਿ ਮੱਝਾਂ ਦਾ ਤੁਸੀਂ ਦੇਖ ਹੀ ਚੁੱਕੇ ਆ, ਮੱਝਾਂ ਦਾ ਇੱਦਾਂ ਆ, ਅਸੀਂ ਤਾਂ ਇਹ ਕਹਿੰਦੇ ਵੀ ਡਾਕਟਰ ਦੀ ਸਲਾਹ ਲੈ ਲਓ ਤੇ ਜੇਕਰ ਤਾਂ ਬਚਦੀਆਂ ਠੀਕ ਆ, ਨਹੀਂ ਤਾਂ ਉਹਨਾਂ ਦਾ ਜਿਹੜੀ ਹਾਲਾਤ ਆ ਨਾ, ਜਿਹੜੀਆਂ ਮੱਝਾਂ ਬਚ ਗਈਆਂ ਉਹਨਾਂ ਦਾ ਉਹ ਦੇਖਣ ਨੂੰ ਵੀ ਯਾਨੀ ਦਿਲ ਨਹੀਂ ਕਰਦਾ, ਬਹੁਤ ਜਾਨਾਂ ਜਿਹੜੀਆਂ ਉਹ ਦੁਖੀ ਆ ਨਾ। ਕਿਉਂਕਿ ਉਸ ਕਰਕੇ ਜੇ ਤਾਂ ਡਾਕਟਰ ਬਚਾ ਸਕਦਾ ਠੀਕ ਆ, ਨਹੀਂ ਤਾਂ ਫਿਰ ਉਹਨਾਂ ਦਾ ਕੋਈ ਉੱਦਾਂ ਦਾ ਪਾਰ ਉਤਾਰੇ ਵਾਲੀ ਕੋਈ ਉੱਦਾਂ ਦੀ ਗੱਲ ਹੋ ਜਾਏ, ਕਿਉਂਕਿ ਬਹੁਤ ਜ਼ਿਆਦਾ ਇੱਦਾਂ ਦਾ ਮੰਜ਼ਰ ਕਦੇ ਪਹਿਲਾਂ ਨਹੀਂ ਦੇਖਿਆ ਵੀ ਇੱਦਾਂ, ਕਿਉਂਕਿ ਡੰਗਰਾਂ ਵੱਲ ਤਾਂ ਦੇਖਿਆ ਹੀ ਨਹੀਂ ਜਾਂਦਾ। ਤੇ ਰਾਤ ਜਿਹੜਾ ਹਾਲਾਤ ਸੀਗੀ, ਜਿੱਦਾਂ ਅੱਗ ਲੱਗੀ ਸੀ ਹਨੇਰੀ ਦੇ ਵਿੱਚ, ਜਿੱਦਾਂ ਸਾਰੇ ਪਿੰਡ 'ਚ ਲਾਈਟ ਨਿਕਲਦੀ, ਪਿੰਡ ਨਾ ਇਕੱਠਾ ਹੁੰਦਾ, ਇੱਕ ਮੀਂਹ ਨਾ ਆਉਂਦਾ ਹਨਾ, ਕਿਉਂਕਿ ਪਿੰਡ ਵੀ ਇਕੱਠਾ ਹੋ ਕੇ ਕੁਛ ਨਹੀਂ ਕਰ ਸਕਦਾ ਸੀ ਜੇ ਮੀਂਹ ਨਾ ਆਉਂਦਾ। ਮੀਂਹ ਨੇ ਰੱਖ ਲਿਆ, ਜਿੱਦਾਂ ਤੂੜੀ ਉੱਡ ਕੇ ਨਾ ਲਾਟ ਨਿਕਲਦੀ ਤੂੜੀ, ਅੱਗ ਲੱਗੀ ਹੋਈ ਨੂੰ, ਤੇ ਸਾਰੇ ਪਿੰਡ ਦੇ ਉੱਤੇ ਇੱਦਾਂ ਸੀਗਾ ਵੀ ਜਿੱਦਾਂ ਦੂਰੋਂ ਮਹਿਸੂਸ ਹੁੰਦਾ ਸੀ ਵੀ ਸਾਰੇ ਪਿੰਡ ਨੂੰ ਹੀ ਅੱਗ ਲੱਗੀ ਆ। ਬਹੁਤ ਜ਼ਿਆਦਾ 3-4 ਘਰਾਂ 'ਚ ਤਾਂ ਅੱਗ ਲੱਗ ਗਈ, ਥੋੜ੍ਹਾ ਬੰਦੇ ਵੀ ਇਕੱਠੇ ਹੋ ਗਏ। ਪਾਣੀ ਦਾ ਕੋਈ ਸਾਧਨ ਨਹੀਂ ਸੀ, ਟੈਂਕੀਆਂ 'ਚ ਪਾਣੀ ਕਿੰਨਾ ਕਿੰਨਾ ਕੁ ਹੁੰਦਾ, ਕਿਉਂਕਿ 5-4 ਘਰ ਲਾਗੇ ਲਾਗੇ ਟੈਂਕੀਆਂ ਖਾਲੀ ਹੋ ਜਾਂਦੀਆਂ ਅੱਧੇ ਘੰਟੇ ਦੇ ਵਿੱਚ ਵਿੱਚ, ਕੋਈ ਟਾਈਮ ਲੱਗ ਗਿਆ, ਕੋਈ ਨਾਲੀਆਂ 'ਚੋਂ ਕਿਤੋਂ, ਕੋਈ ਗੁਰਦੁਆਰਿਓਂ, ਬਹੁਤ ਕੋਸ਼ਿਸ਼ ਕੀਤੀ ਪਿੰਡ ਵਾਲਿਆਂ ਨੇ ਤੇ ਫਿਰ ਵੀ ਚਲੋ ਬਚਾਅ ਹੋ ਗਿਆ।
ਨਾਲੀਆਂ 'ਚ ਪਾਣੀ ਹੋਰ।